ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਗੋਡੇ ਦਰਦ। ਅਗਰ ਤੁਹਾਡੇ ਗੋਡੇ ਦਰਦ ਕਰਦੇ ਆ, ਗੋਡਿਆਂ 'ਚ ਆਵਾਜ਼ ਆਉਂਦੀ ਹੈ, ਚੱਲਣ ਲੱਗਿਆਂ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਕਿਰਪਾ ਕਰਕੇ ਬੇਸ਼ੱਕ ਘੱਟ ਚੱਲੋ ਤੇ ਤੁਸੀਂ ਗੋਡਿਆਂ ਦੀ ਐਕਸਰਸਾਈਜ਼ ਕਰੋ। ਅਗਰ ਜੇ ਦਿਨ ਵਿੱਚ ਤਿੰਨ ਵਾਰੀ ਤੁਸੀਂ ਇਹ ਐਕਸਰਸਾਈਜ਼ ਕਰ ਲੈਂਦੇ ਹੋ, ਤਿੰਨ ਐਕਸਰਸਾਈਜ਼ਾਂ ਨੇ, ਅਗਰ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਨੂੰ ਗੋਡਿਆਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਸਭ ਤੋਂ ਅਸੀਂ ਪਹਿਲਾਂ ਲੈਣੀ ਹੈ ਵੀ ਦੋ ਕਿਲੋ ਦੋ ਕਿਲੋ ਚੀਜ਼ ਲੈ ਕੇ, ਚਾਹੇ ਲੂਣ ਲੈ ਲਓ, ਚਾਹੇ ਦੋ ਕਿਲੋ ਆਲੂ ਲੈ ਲਓ, ਕੋਈ ਵੀ ਚੀਜ਼। ਮੈਂ ਦੋ ਕਿਲੋ ਦਾਲਾਂ ਲਈਆਂ ਨੇ। ਦਾਲਾਂ ਨੂੰ ਪੈਰਾਂ ਦੇ ਉੱਤੇ ਰੱਖ ਕੇ, ਉੱਤੋਂ ਕੱਪੜਾ ਬੰਨ੍ਹ ਕੇ ਤੇ ਮੈਂ ਪੈਰਾਂ ਦੇ ਉੱਤੇ ਭਾਰ ਪਾਇਆ ਵਾ। ਫਿਰ ਕੀ ਕਰਨਾ ਵੀ ਇੱਕ ਗੱਤਾ ਲੈਣਾ, ਗੱਤਾ ਲੈ ਕੇ ਉਸ ਨੂੰ ਆਪਣੇ ਗੋਡਿਆਂ ਦੇ ਵਿੱਚ ਰੱਖਣਾ ਤੇ ਦੋਨੇ ਹੱਥ ਇੱਕ ਦੂਜਾ ਇੱਧਰ, ਤੇ ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਅਸੀਂ ਐਕਸਰਸਾਈਜ਼ ਕਰਨੀ ਹੈ, ਘੱਟ ਤੋਂ ਘੱਟ ਪੰਜਾਹ ਵਾਰੀ ਕਰਨੀ ਹੈ, ਗਿਣਤੀ ਪੰਜਾਹ ਕਰਕੇ ਸ਼ੁਰੂ ਕਰਨੀ ਹੈ। ਤੇ ਉਸ ਤੋਂ ਇਲਾਵਾ ਇਹ ਜਿਹੜਾ ਗੱਤਾ ਹੈ, ਸਾਰਾ ਜ਼ੋਰ ਇਹਦੇ ਤੇ ਦੇਣਾ ਹੈ ਤਾਂ ਕਿ ਗੱਤਾ ਜਿਹੜਾ ਹੈ ਉਹ ਨਾ ਨਿਕਲ ਸਕੇ, ਤਾਂ ਕਿ ਅਸੀਂ ਐਕਸਰਸਾਈਜ਼ 'ਚ ਵਿਘਨ ਨਾ ਪਏ। ਹੁਣ ਅਸੀਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਐਕਸਰਸਾਈਜ਼ ਕੀਤੀ ਜਾਏ। ਦੇਖੋ, ਸਾਰਾ ਭਾਰ ਅਸੀਂ ਹੱਥਾਂ ਤੇ ਛੱਡ ਕੇ, ਦੇਖੋ, ਆਸਤਾ ਆਸਤਾ ਇਸ ਨੂੰ ਅਸੀਂ ਉੱਪਰ ਲਿਆਉਣਾ ਹੈ। ਅਗਰ ਜੇ ਤੁਹਾਡੇ ਗੋਡੇ ਵਿੰਗੇ ਹੈ, ਵਿੱਚ ਜਗ੍ਹਾ ਕਾਫੀ ਹੈ, ਤਾਂ ਤੁਸੀਂ ਇਹ ਐਕਸਰਸਾਈਜ਼ ਜਿਹੜੀ ਆ ਉਹ ਕੰਟੀਨਿਊ ਕਰੋ। ਫਿਰ ਆਸਤਾ ਆਸਤਾ ਹੌਲੀ ਹੌਲੀ ਥੱਲੇ ਲਿਆਓ, ਫਿਰ ਇਸ ਤੋਂ ਬਾਅਦ ਉੱਪਰ ਲਿਆਓ, ਫਿਰ ਇਸ ਤੋਂ ਬਾਅਦ ਨੀਚੇ ਲਿਆਓ। ਤੇ ਗੋਡੇ ਨੂੰ ਤੁਸੀਂ ਜ਼ੋਰ ਦੇ ਕੇ ਰੱਖਣਾ ਇਹਨਾਂ ਚੀਜ਼ਾਂ ਨੂੰ ਵੀ ਗੱਤਾ ਨਹੀਂ ਨਿਕਲਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਇਹਨੂੰ ਲਗਾਤਾਰ ਕਰੋ, ਲਗਾਤਾਰ ਕਰਦੇ ਰਹੋ, ਘੱਟ ਤੋਂ ਘੱਟ ਪੰਜਾਹ ਵਾਰੀ ਕਰੋ। ਤੇ ਪੰਜਾਹ ਵਾਰੀ ਕਰਨ ਤੋਂ ਬਾਅਦ ਫਿਰ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਵੀ ਦੂਸਰੀ ਐਕਸਰਸਾਈਜ਼ ਕਰਨੀ ਹੈ। ਬੰਦ ਕਰ ਦੇ ਮੈਂ ਦੱਸ। ਦੂਸਰੀ ਐਕਸਰਸਾਈਜ਼ ਅਸੀਂ ਕੀ ਕਰਨਾ ਹੈ ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ। ਇਹ ਅਸੀਂ ਐਕਸਰਸਾਈਜ਼ ਵੱਖ-ਵੱਖ ਕਰਨੀ ਹੈ। ਅੱਗੇ ਇਸ ਤੋਂ ਇਲਾਵਾ ਇੱਕ ਐਕਸਰਸਾਈਜ਼ ਹੋਰ ਹੈ। ਉਹ ਐਕਸਰਸਾਈਜ਼ ਅਸੀਂ ਕਰਨੀ ਹੈ ਲੰਮੇ ਪੈ ਕੇ। ਲੰਮੇ ਪੈਣ ਤੋਂ ਬਾਅਦ ਅਸੀਂ ਕੀ ਕਰਨਾ ਹੈ ਵੀ ਇਹ ਜਿਹੜੀ ਚੀਜ਼ ਹੈ, ਇਸ ਨੂੰ ਕੋਸ਼ਿਸ਼ ਕਰੋ ਨੀਚੇ ਲਿਆਉਣ ਦੀ, ਫਿਰ ਦੂਜਾ ਕੋਸ਼ਿਸ਼ ਕਰੋ ਇਸ ਨੂੰ ਇੱਧਰ ਲਿਆਉਣ ਦੀ। ਜਿਵੇਂ ਦੇਖੋ, ਮਤਲਬ ਇਹ ਜਿਹੜੀ ਚੀਜ਼ ਹੈ, ਇਹ ਬੈਂਡ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਅਸੀਂ ਕੀ ਕਰਨਾ ਹੈ? ਬੈੱਡ ਨੂੰ ਫੜ ਕੇ ਤੇ ਕੋਸ਼ਿਸ਼ ਕਰਨੀ ਹੈ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਦਬਾਇਆ ਜਾਏ। ਇਹ ਐਕਸਰਸਾਈਜ਼ਾਂ ਨੇ ਜਿਹੜੀਆਂ ਕਿ ਗੋਡੇ ਵਾਸਤੇ ਬਹੁਤ ਹੀ ਕਾਰਗਰ ਹਨ। ਅਤੇ ਇਸ ਤੋਂ ਇਲਾਵਾ ਅਗਰ ਜੇ ਤੁਸੀਂ ਅਲਸੀ, ਜੇ ਪੰਜਾਹ ਸਾਲ ਤੋਂ ਉੱਪਰ ਹੈ ਉਮਰ ਹੈ, ਤਾਂ ਤੁਸੀਂ ਅਲਸੀ ਦਾ ਸੇਵਨ ਕਰ ਸਕਦੇ ਹੋ ਤੇ ਤੁਹਾਡੇ ਜਿਹੜੀ ਇਹ ਵਿੱਚ ਗੂੰਦ ਪਾ ਲਓ ਤੇ ਤੁਸੀਂ ਦੇਖੋ, ਵਿੱਚ ਫੁੱਲ ਮਖਾਣੇ ਪਾ ਕੇ, ਤਿੰਨ ਚੀਜ਼ਾਂ ਮਿਕਸ ਕਰਕੇ ਦੇਸੀ ਘਿਓ ਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਖਾਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਵੀ ਤੁਹਾਡੇ ਗੋਡਿਆਂ ਦੀ ਗਰੀਸ ਵੀ ਬਿਲਕੁਲ ਠੀਕ ਹੋ ਜਾਏਗੀ। ਇਹ ਐਕਸਰਸਾਈਜ਼ ਕਰਨ ਨਾਲ ਤੁਹਾਡਾ ਮਸਲਾ ਵੀ ਹੱਲ ਹੋ ਜਾਏਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ।